ਬੀਤੀ ਰਾਤ ਡਿਵੀਜ਼ਨ ਨੰਬਰ 1 ਦੀ ਪੁਲਿਸ ਵੱਲੋਂ ਦੌਰਾਨੇ ਗਸ਼ਤ ਇੱਕ ਆਰੋਪੀ ਸਮੇਤ 10 ਪੇਟੀਆਂ ਨਾਜਾਇਜ਼ ਸ਼ਰਾਬ ਫੜੀ ਗਈ, ਜਿਸ ਦੀ ਜਾਣਕਾਰੀ ਦਿੰਦਿਆਂ ਹੋਇਆਂ ਡਿਵੀਜ਼ਨ ਨੰਬਰ 1 ਦੇ ਮੁਖੀ ਐਸਐਚਓ ਦਵਿੰਦਰ ਕਾਸ਼ਨੀ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਗਸ਼ਤ ਪਾਰਟੀ ਵੱਲੋਂ ਕਬੀਰ ਚੌਕ ਦੇ ਨੇੜੇ ਇਸ ਗੱਡੀ ਦੀ ਤਲਾਸ਼ੀ ਦੇ ਦੌਰਾਨ ਉਹਨਾਂ ਵੱਲੋਂ 10 ਪੇਟੀਆਂ ਸ਼ਰਾਬ ਨਜਾਇਜ਼ ਫੜੀ ਗਈ। ਉਹਨਾਂ ਨੇ ਕਿਹਾ ਕਿ ਕਾਲੀ Fortuner ਵਿੱਚ ਇਹ ਸ਼ਖਸ 10 ਪੇਟੀਆਂ ਨਜਾਇਜ਼ ਸ਼ਰਾਬ ਦੀ ਲੈ ਕੇ ਜਾ ਰਿਹਾ ਸੀ, ਜਿਸ ਵਿੱਚ ਪੰਜ ਪੇਟੀਆਂ ਰਾਇਲ ਸਟੈਗ, ਚਾਰ ਪੇਟੀਆਂ ਰਮ ਤੇ ਇੱਕ ਬੀਪੀ ਰਿਜ਼ਰਵ ਦੀ ਸੀ। ਉਹਨਾਂ ਨੇ ਕਿਹਾ ਕਿ ਇਸ ਸ਼ਖਸ ਉੱਤੇ ਪਹਿਲੇ ਵੀ ਇੱਕ ਕੇਸ ਦਰਜ ਹੈ ਤੇ ਉਹਨਾਂ ਨੇ ਕਿਹਾ ਕਿ ਬਾਕੀ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਬੀਤੀ ਰਾਤ ਸਾਡੀ ਪੁਲਿਸ ਪਾਰਟੀ ਗਸ਼ਤ ਦੇ ਸੰਬੰਧ ਵਿੱਚ ਬਾਹਰ ਘੁੰਮ ਰਹੀ ਸੀਗੀ ਤੇ ਦੌਰਾਨੇ ਗਸ਼ਤ ਉਹਨਾਂ ਨੂੰ ਇਤਲਾਹ ਮਿਲੀ ਹੈ ਕਿ ਕੋਈ ਵਿਅਕਤੀ ਸ਼ਰਾਬ ਆਪਣੀ ਗੱਡੀ ਦੇ ਵਿੱਚ ਲੈ ਕੇ ਆ ਰਿਹਾ, ਅਗਰ ਤੁਸੀਂ ਸਹੀ ਤਰ੍ਹਾਂ ਆਪਣੀ ਨਾਕਾਬੰਦੀ ਟਾਈਟ ਕੀਤੀ ਜਾਵੇ ਤਾਂ ਉਹਨੂੰ ਫੜਿਆ ਜਾ ਸਕਦਾ ਹੈ। ਜਿਸ ਤੇ ਸਾਡੀ ਪੁਲਿਸ ਪਾਰਟੀ ਨੇ ਨਾਕਾਬੰਦੀ ਕਰਕੇ ਵਿਅਕਤੀ ਨੂੰ ਫੜਿਆ, ਗੱਡੀ ਦੀ ਚੈੱਕ ਕੀਤੀ ਹੈ, ਜਿਹਦੇ ਵਿੱਚ 10 ਪੇਟੀਆਂ ਸ਼ਰਾਬ ਬਰਾਮਦ ਹੋਈ ਹੈ ਸਾਡੀ।
ਸਰ, ਇਹ ਸ਼ਰਾਬ ਨਜਾਇਜ਼ ਸੀਗੀ ਜਾਂ ਕੀ ਸੀ?
ਜੀ ਸਰ, ਸ਼ਰਾਬ ਨਜਾਇਜ਼ ਸੀਗੀ, ਜਿਨ੍ਹਾਂ ਵਿੱਚ 10 ਪੇਟੀਆਂ ਦੇ ਵਿੱਚੋਂ ਪੰਜ ਪੇਟੀਆਂ ਜਿਹੜੀਆਂ ਰਾਇਲ ਸਟੈਗ ਸੀਗੀ, ਚਾਰ ਪੇਟੀਆਂ ਸਾਡੇ ਕੋਲ ਰਮ ਦੀਆਂ ਸੀਗੀਆਂ ਤੇ ਇੱਕ ਪੇਟੀ ਬਲੈਂਡਰ ਰਿਜ਼ਰਵ ਦੀ ਸੀ।
ਸਰ, ਜਿਸ ਸ਼ਖਸ ਨੂੰ ਫੜਿਆ, ਕਿਆ ਉਹ ਤੇ ਪਹਿਲੇ ਮਾਮਲੇ ਦਰਜ ਹੈ?
ਜੀ, ਉਹਨਾਂ ਤੇ, ਜਿਸ ਸ਼ਖਸ ਨੂੰ ਫੜਿਆ, ਉਹਦੇ ਤੇ ਪਹਿਲਾਂ ਤੋਂ ਵੀ ਇੱਕ ਪਰਚਾ ਦਰਜ ਹੈਗਾ।
ਸਰ, ਇਸ ਸ਼ਖਸ ਨੂੰ ਫੜਿਆ ਕਿੱਥੋਂ ਹੈ ਤੇ ਗੱਡੀ ਕਿਹੜੀ ਸੀਗੀ?
ਇਸ ਸ਼ਖਸ ਨੂੰ ਆਪਾਂ ਕਬੀਰ ਚੌਂਕ ਟੀਚਰ ਕਲੋਨੀ ਦੇ ਨੇੜੇ ਫੜਿਆ। ਇਹਦੇ ਕੋਲ Fortuner ਸੀਗੀ ਕਾਲੇ ਰੰਗ ਦੀ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.